Good morning Ludhiana, this is Tamanna Bedi.
And this side Navpreet Singh Bedi.
ਸੋ ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਤੋਂ ਮੌਜੂਦ ਹੈ ਲੈ ਕੇ ਦੇਸ਼ ਅਤੇ ਦੁਨੀਆ ਦੀਆਂ ਤਮਾਮ ਅਹਿਮ ਖਬਰਾਂ। ਸੋ ਨਵਪ੍ਰੀਤ, ਰੋਜ਼ ਦੀ ਤਰ੍ਹਾਂ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਅੰਤਰਰਾਸ਼ਟਰੀ ਖਬਰ ਦੇ ਨਾਲ। ਸੋ ਸਭ ਤੋਂ ਪਹਿਲੀ ਜਿਹੜੀ ਖਬਰ ਦੀ ਗੱਲ ਕਰਨ ਜਾ ਰਹੇ ਹਾਂ, ਅੰਤਰਰਾਸ਼ਟਰੀ ਖਬਰ ਹੈ, ਇਹ ਹੈ ਕਿ ਰਿਜਾਈਨਾ ਸਸਕੈਚੁਅਨ ਵਿਖੇ ਅੰਮ੍ਰਿਤਧਾਰੀ ਨੌਜਵਾਨ ਤੇ ਮੂਲ ਨਿਵਾਸੀਆਂ ਦੇ ਵੱਲੋਂ ਹਮਲਾ ਕੀਤਾ ਗਿਆ। ਨਵਪ੍ਰੀਤ, ਬੇਹੱਦ ਬੇਹੱਦ ਹੀ ਨਿਖੇਧੀ ਕਰਨ ਵਾਲੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਇਸ ਵਿਅਕਤੀ ਦਾ ਨਾਮ ਸਿਮਰਨਦੀਪ ਸਿੰਘ ਹੈ, ਜੋ ਕਿ ਇੱਕ ਇੰਟਰਨੈਸ਼ਨਲ ਸਟੂਡੈਂਟ ਹੈ, ਉੱਥੇ ਟਰੱਕ ਡਰਾਈਵਰ ਦੀ ਨੌਕਰੀ ਕਰਦਾ ਹੈ ਨਵਪ੍ਰੀਤ, ਤੇ ਪੁਲਿਸ ਦੇ ਵੱਲੋਂ ਜੋ ਕੀ ਹੈ ਫਿਲਹਾਲ ਹਲੇ ਤੱਕ ਕੋਈ ਕਾਰਵਾਈ ਜਿਹੜੀ ਹੈ ਨਹੀਂ ਕੀਤੀ ਜਾ ਰਹੀ ਹੈ। ਇਹ ਵੱਡੀ ਨਿਖੇਧੀ ਦੀ ਖਬਰ ਸਾਹਮਣੇ ਆਈ ਹੈ।
ਬਿਲਕੁਲ ਤਮੰਨਾ, ਕਈ ਪੰਜਾਬੀ ਆਪਣੇ ਚੰਗੇ ਭਵਿੱਖ ਵਾਸਤੇ ਆਪਣੇ ਭਾਰਤ ਤੋਂ, ਇੰਡੀਆ ਤੋਂ ਕੈਨੇਡਾ ਮੂਵ ਕਰਦੇ ਆ ਤੇ ਉਹਦੇ ਦੌਰਾਨ ਹੀ ਇਹਦੇ ਵਿੱਚ ਹੀ ਕਈ ਤਰ੍ਹਾਂ ਦੇ ਜਿਵੇਂ ਸਟੂਡੈਂਟ ਵੀਜ਼ਾ ਹੋ ਗਿਆ ਜਾਂ ਪੀਆਰ ਬੇਸ ਤੇ ਹੋ ਗਿਆ, ਲੋਕੀ ਬਾਹਰ ਜਾਂਦੇ ਆ ਚੰਗੇ ਭਵਿੱਖ ਨੂੰ ਲੈ ਕੇ।
ਜੀ
ਇਸੇ ਤਰ੍ਹਾਂ ਸਿਮਰਨਦੀਪ ਸਿੰਘ ਦੀ ਆਪਾਂ ਅੱਜ ਗੱਲ ਕਰ ਰਹੇ ਹਾਂ, ਜਿਹੜੇ ਸਟੂਡੈਂਟ ਵੀਜ਼ਾ ਤੇ ਪੜ੍ਹਾਈ ਬੇਸ ਤੇ ਬਾਹਰ ਕੈਨੇਡਾ ਗਏ ਸੀਗੇ। ਬੇਸਿਕਲੀ ਇਹ ਬਿਲੋਂਗ ਕਰਦੇ ਆ ਚਮਕੌਰ ਸਾਹਿਬ ਤੋਂ, ਇਹਨਾਂ ਦੇ ਮਾਤਾ ਪਿਤਾ ਅੱਜ ਵੀ ਉੱਥੇ ਹੀ ਰਹਿ ਰਹੇ ਆ ਤੇ ਸਟੱਡੀ ਤੋਂ ਬਾਅਦ ਇਹ ਆਪਣਾ ਹੁਣ ਉਹਨਾਂ ਨੇ ਵਿਆਹ ਵੀ ਕਰਾਇਆ ਤੇ ਉਸ ਤੋਂ ਬਾਅਦ ਇਹ ਆਪਣਾ ਉੱਥੇ ਜੌਬ ਵੀ ਕਰ ਰਹੇ ਸੀਗੇ, ਟਰੱਕ ਡਰਾਈਵਰ ਵਜੋਂ ਆਪਣੀ ਸੇਵਾ ਨਿਭਾ ਰਹੇ ਸੀਗੇ।
ਜੀ
ਲੇਕਿਨ ਜਦੋਂ ਇਹ ਆਪਣਾ ਟਰੱਕ ਲੈ ਕੇ ਆਪਣੇ ਘਰ ਦੇ ਬਾਹਰ ਪਾਰਕ ਕਰਨ ਲੱਗੇ ਸੀਗੇ ਤਾਂ ਜਿਹੜੇ ਕੈਨੇਡਾ ਦੇ ਦੋ ਮੂਲ ਨਿਵਾਸੀ ਨੇ, ਉਹਨਾਂ ਵੱਲੋਂ ਇੱਕ ਤਰ੍ਹਾਂ ਦਾ ਨਸਲੀ ਹਮਲਾ ਕੀਤਾ ਗਿਆ, ਕਾਫੀ ਜ਼ਿਆਦਾ ਕੁੱਟਮਾਰ ਕੀਤੀ ਗਈ ਸੀ ਸਿਮਰਨਦੀਪ ਦੇ ਨਾਲ।
ਜੀ
ਉਸ ਤੋਂ ਬਾਅਦ ਮੌਕੇ ਤੇ ਸਿਮਰਨਦੀਪ ਨੇ ਜਦੋਂ ਪੁਲਿਸ ਨੂੰ ਫੋਨ ਕੀਤਾ ਤਾਂ ਤੁਸੀਂ ਹੈਰਾਨ ਹੋ ਜਾਓਗੇ ਕਿ ਕੈਨੇਡਾ ਨੂੰ ਸੇਫ ਐਂਡ ਸਾਊਂਡ ਕੰਟਰੀ ਕਿਹਾ ਜਾਂਦਾ ਹੈ, ਲੇਕਿਨ ਫਿਰ ਵੀ ਉੱਥੇ ਪੁਲਿਸ ਨੇ ਆ ਕੇ ਕੋਈ ਕਾਰਵਾਈ ਨਹੀਂ ਕੀਤੀ। ਸੋ ਇਹ ਇੱਕ ਸਵਾਲੀਆ ਨਿਸ਼ਾਨ ਖੜਾ ਕਰਦਾ ਹੈ ਕਿ ਜੇ ਦੋ ਮੂਲ ਨਿਵਾਸੀ ਇਸ ਤਰ੍ਹਾਂ ਹਮਲਾ ਕਰਨਗੇ ਕਿਸੇ ਤੇ, ਤਾਂ ਉੱਥੇ ਪੁਲਿਸ ਜੇ ਕਾਰਵਾਈ ਨਹੀਂ ਕਰਦੀ ਤਾਂ ਕਿਤੇ ਨਾ ਕਿਤੇ ਪੁਲਿਸ ਵੀ ਸ਼ੱਕ ਦੇ ਘੇਰੇ ਵਿੱਚ ਆਉਂਦੀ ਹੈ। ਪਰ ਜੋ ਵੀ ਆਪਣੇ ਤਮੰਨਾ, ਆਪਾਂ ਇਹਦੀ ਬਹੁਤ ਜ਼ਿਆਦਾ ਇੱਕ ਨਿਖੇਧੀ ਕਰਦੇ ਹਾਂ ਕਿ ਕਿਸੇ ਤੇ ਵੀ ਨਸਲੀ ਹਮਲਾ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ।
ਜੀ ਬਿਲਕੁਲ, ਕਿਉਂਕਿ ਕੰਟਰੀ ਜਿਹੜੀ ਕੈਨੇਡਾ ਨੂੰ ਬਹੁਤ ਹੀ ਸਿਕਿਉਰ, ਤੁਸੀਂ ਬਿਲਕੁਲ ਸਹੀ ਕਿਹਾ, ਮੰਨਿਆ ਜਾਂਦਾ ਹੈ। ਸੋ ਇਸ ਤਰ੍ਹਾਂ ਦੇ ਅਗਰ ਹਮਲੇ ਹੋਣਗੇ ਤਾਂ ਇੱਥੋਂ ਜਾਣ ਵਾਲੇ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਵੀ ਇੱਕ ਵਾਰ ਦੂਸਰਾ ਥਾਟ ਜਿਹੜਾ ਇਸ ਨੂੰ ਦੇਣਾ ਪਏਗਾ ਨਵਪ੍ਰੀਤ ਕਿਤੇ ਨਾ ਕਿਤੇ, ਕਿਉਂਕਿ ਬੇਹੱਦ ਹੀ ਸਿਕਿਉਰ ਕੰਟਰੀ ਮੰਨੀ ਜਾਂਦੀ ਤੇ ਪੁਲਿਸ ਦੇ ਵੱਲੋਂ ਤਾਂ ਪਹਿਲ ਦੇ ਆਧਾਰ ਤੇ ਆਪਣੇ ਨਾਗਰਿਕਾਂ ਦੀ ਜਿਹੜੀ ਸਿਕਿਉਰਿਟੀ ਹੈ, ਸੇਫਟੀ, ਉਹਨੂੰ ਯਕੀਨੀ ਬਣਾਉਣ ਦੀ ਗੱਲ ਆਖੀ ਜਾਂਦੀ ਹੈ। ਸੋ ਇਹੀ ਕੁਝ ਕਾਰਨ ਹੁੰਦੇ ਨੇ ਕਿ ਕੈਨੇਡਾ ਨੂੰ ਤਰਜੀਹ ਵੀ ਦਿੱਤੀ ਜਾਂਦੀ ਹੈ ਇੰਟਰਨੈਸ਼ਨਲ ਸਟੂਡੈਂਟਸ ਦੇ ਵੱਲੋਂ, ਤੇ ਜੇਕਰ ਅਜਿਹੇ ਮਾਮਲੇ ਸਾਹਮਣੇ ਆਉਂਦੇ ਤੇ ਯਕੀਨਨ ਜੋ ਲੋਕਾਂ ਦੇ ਵਿੱਚ ਇੱਕ ਸੋਚ ਜਿਹੜੀ ਹੈ ਜ਼ਰੂਰ ਪੈਦਾ ਹੁੰਦੀ ਹੈ। ਸੋ ਅਗਲੀ ਖਬਰ ਦੇ ਵੱਲ ਨਵਪ੍ਰੀਤ ਰੁਖ ਕਰਦੇ ਹਾਂ, ਜੋ ਕਿ ਹੈ ਪੱਛਮੀ ਬੰਗਾਲ ਵਿੱਚ ਇੱਕ ਸ਼ੱਕੀ ਚੀਨੀ ਨਾਗਰਿਕ ਗ੍ਰਿਫਤਾਰ ਕੀਤਾ ਗਿਆ। ਸੋ ਨਵਪ੍ਰੀਤ, ਇੱਕ ਹੋਨ ਚੁਨਾਈ ਨਾਮਕ ਦਾ ਵਿਅਕਤੀ ਜਿਹੜਾ ਵਾ ਇਹ ਗ੍ਰਿਫਤਾਰ ਕੀਤਾ ਗਿਆ ਪੱਛਮੀ ਬੰਗਾਲ ਤੋਂ, ਤੇ ਇਹ ਵੀ ਦੱਸ ਦਵਾਂ ਕਿ ਇਸ ਦੇ ਕੋਲੋਂ ਇੱਕ ਲੈਪਟਾਪ, ਤਿੰਨ ਮੋਬਾਈਲ ਫੋਨ, ਭਾਰਤੀ, ਬੰਗਲਾਦੇਸ਼ ਤੇ ਅਮਰੀਕਾ ਦੀ ਕਰੰਸੀ ਵੀ ਜਿਹੜੀ ਹੈ ਬਰਾਮਦ ਹੋਈ ਹੈ।
ਤੇ ਨਵਪ੍ਰੀਤ, ਇਸ ਤੇ ਪਾਸਪੋਰਟ ਤੇ ਬੰਗਲਾਦੇਸ਼ ਦਾ ਜਿਹੜਾ ਵਾ ਸਟੈਂਪ, ਵੀਜ਼ਾ ਵੀ ਜਿਹੜਾ ਸਟੈਂਪ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ ਤਮੰਨਾ, ਬੀਐਸਐਫ ਨੇ ਬਾਰਡਰ ਤੋਂ ਇਹਨੂੰ ਗ੍ਰਿਫਤਾਰ ਕੀਤਾ ਹੈ ਤੇ ਚੀਨੀ ਨਾਗਰਿਕ ਹੈ, ਹੈਨ ਜੁਨਾਈ ਇਹਦਾ ਨਾਮ ਹੈ।
ਜੀ।
ਲੇਕਿਨ ਗੱਲ ਇਹ ਹੈ ਕਿ ਇਸ ਦੇ ਕੋਲ ਜਿਹੜਾ ਪਾਸਪੋਰਟ ਹੈ, ਚੀਨੀ ਪਾਸਪੋਰਟ ਹੈ, ਉਸ ਦੇ ਉੱਪਰ ਬੰਗਲਾਦੇਸ਼ ਦਾ ਵੀਜ਼ਾ ਹੈ, ਯਾਨੀ ਬੰਗਲਾਦੇਸ਼ ਲੀਗਲ ਤੌਰ ਤੇ ਇਹ ਚੀਨੀ ਨਾਗਰਿਕ ਐਂਟਰ ਕਰ ਸਕਦਾ ਸੀਗਾ। ਪਰ ਗੱਲ ਇਹ ਹੈ ਕਿ ਬੰਗਲਾਦੇਸ਼ ਤੋਂ ਸਰਹੱਦ ਤੋਂ, ਜਿੱਥੇ ਕਿ ਥੋੜੀ ਜਿਹੀ ਸਖਤੀ ਘੱਟ ਹੁੰਦੀ ਹੈ ਅਮੂਮਨ, ਤੇ ਉੱਥੋਂ ਦੀ ਇਹ ਇੰਡੀਆ 'ਚ ਐਂਟਰ ਕਰ ਗਿਆ, ਜਿੱਥੇ ਬਾਰਡਰ ਤੇ ਬੀਐਸਐਫ ਨੇ ਫੜਿਆ।
ਜੀ
ਪਰ ਗੱਲ ਇਹ ਹੈ ਕਿ ਜੇ ਇਹ ਨਾਗਰਿਕ ਟੂਰਿਸਟ ਹੀ ਹੈ ਤਾਂ ਇਹਦੇ ਕੋਲ ਇੰਡੀਆ ਦਾ ਵੀਜ਼ਾ ਕਿਉਂ ਨਹੀਂ ਹੈ?
ਜੀ
ਤੇ ਜੇ ਇੰਡੀਆ ਦਾ ਵੀਜ਼ਾ ਨਹੀਂ ਹੈ ਤਾਂ ਇਹ ਇੰਡੀਆ ਦਾਖਲ ਕਿਵੇਂ ਹੋ ਗਿਆ? ਕਿਉਂਕਿ ਕੋਈ ਬੱਚਾ ਤਾਂ ਹੈ ਨਹੀਂ, ਮੈਚੁਰ ਬੰਦਾ ਵਾ।
ਹੂੰ ਹੂੰ ਹੂੰ
ਇਹਨੂੰ ਇੱਕ ਆਪਾਂ ਸਪਾਈ ਦੀ ਨਜ਼ਰ ਨਾਲ ਵੀ ਦੇਖ ਸਕਦੇ ਹਾਂ, ਕਿਉਂਕਿ ਮੋਰ ਓਵਰ ਗੱਲ ਸ਼ੰਕਾ ਉੱਥੇ ਪੈਦਾ ਹੁੰਦੀ ਹੈ ਕਿਉਂਕਿ ਇਹਦੇ ਕੋਲੋਂ ਤਿੰਨ ਮੋਬਾਈਲ ਫੋਨ ਅਲੱਗ-ਅਲੱਗ ਸਿਮ ਕਾਰਡਾਂ ਵਾਲੇ, ਇੱਕ ਲੈਪਟਾਪ ਤੇ ਉਸ ਤੋਂ ਬਾਅਦ ਇਹਦੇ ਕੋਲੋਂ ਭਾਰਤੀ ਆ, ਬੰਗਲਾਦੇਸ਼ੀ ਤੇ ਅਮਰੀਕਨ ਕਰੰਸੀ ਵੀ ਮਿਲੀ ਹੈ।
ਜੀ ਜੀ
ਜੇ ਆਪਾਂ ਅਮਰੀਕਨ ਕਰੰਸੀ ਵੀ ਮੰਨ ਕੇ ਚੱਲੀਏ, ਕਿਉਂਕਿ ਚਲੋ ਅਮਰੀਕਾ ਇੱਕ ਇੰਟਰਨੈਸ਼ਨਲ ਕਰੰਸੀ ਹੈ, ਸਾਰੇ ਪਾਸੇ ਵਰਲਡ ਵਾਈਡ ਚੱਲਦੀ ਹੈ, ਉਹ ਜ਼ਿਆਦਾਤਰ ਲੋਕ ਲੈ ਲੈਂਦੇ ਨੇ ਕਿਸੇ ਵੀ ਕੰਟਰੀ ਜਾਣਾ ਹੋਵੇ ਤਾਂ, ਉਹ ਵੀ ਆਪਾਂ ਚੀਨ ਨੂੰ ਮੰਨ ਲੈਂਦੇ ਹਾਂ। ਬਾਕੀ ਚੀਨ ਤੋਂ ਬੰਗਲਾਦੇਸ਼ ਗਏ ਨੇ ਵੀਜ਼ਾ ਲੈ ਕੇ, ਬੰਗਲਾਦੇਸ਼ ਦੀ ਕਰੰਸੀ ਸਮਝ ਆਉਂਦੀ ਹੈ। ਤੇ ਜੇ ਇੰਡੀਆ ਦਾ ਵੀਜ਼ਾ ਨਹੀਂ ਹੈਗਾ ਪਰ ਇੰਡੀਆ ਸਰਹੱਦ ਆਪਣੇ ਐਂਟਰ ਕੀਤੇ ਨੇ, ਲੇਕਿਨ ਫਿਰ ਭਾਰਤ ਦੀ ਕਰੰਸੀ ਇਹਨਾਂ ਕੋਲ ਕੀ ਕਰ ਰਹੀ ਹੈ?
ਜੀ ਜੀ ਬਿਲਕੁਲ
ਸੋ ਕਿਤੇ ਨਾ ਕਿਤੇ ਕੁਝ ਸਵਾਲ ਅਜਿਹੇ ਖੜੇ ਹੁੰਦੇ ਨੇ ਜਿਹਨੂੰ ਲੈ ਕੇ ਬੀਐਸਐਫ ਹਲੇ ਕੁਐਸਚਨਿੰਗ ਕਰ ਰਹੀ ਹੈ। ਲੇਕਿਨ ਕੁਝ ਭਾਸ਼ਾ ਨੂੰ ਲੈ ਕੇ, ਕਿਉਂਕਿ ਆਪਣੀ ਹਿੰਦੀ ਚੱਲਦੀ ਹੈ ਆਪਣੇ ਇੱਧਰਲੇ ਪਾਸੇ ਜ਼ਿਆਦਾ ਬਾਰਡਰਸ ਤੇ, ਉਧਰਲੇ ਪਾਸੇ ਚੀਨੀ ਭਾਸ਼ਾ ਚੱਲਦੀ ਹੈ, ਸੋ ਕੁਝ ਭਾਸ਼ਾ ਨੂੰ ਲੈ ਕੇ ਹਲੇ ਔਖ ਆ ਰਹੀ ਹੈ।
ਜੀ ਜੀ
ਬਾਕੀ ਕੁਝ ਘੰਟਿਆਂ ਤੱਕ ਜਾਂ ਕੁਝ ਦਿਨਾਂ ਤੱਕ ਸਾਰੀ ਗੱਲ ਕਲੀਅਰ ਹੋ ਸਕਦੀ ਹੈ।
ਨਵਪ੍ਰੀਤ, ਇਹ ਸ਼ੱਕ ਦੇ ਘੇਰੇ 'ਚ ਇਸ ਲਈ ਵੀ ਆ ਜਾਂਦਾ ਕਿਉਂਕਿ ਜਿਹੜਾ ਬੰਗਲਾਦੇਸ਼ ਤੇ ਭਾਰਤ ਦੀ ਆਪਾਂ ਗੱਲ ਕਰੀਏ ਤਾਂ ਉੱਥੇ ਜ਼ਿਆਦਾ ਸਖਤਾਈ ਨਹੀਂ ਹੈ ਬਾਰਡਰ ਉੱਪਰ, ਤੇ ਵੱਡੇ ਲੈਵਲ ਤੇ ਨਵਪ੍ਰੀਤ ਉਸ ਜਗ੍ਹਾ ਤੇ ਜਿਹੜੀ ਹੈ ਤਸਕਰੀ ਦੀ ਖਬਰਾਂ ਜਿਹੜੀਆਂ ਸਾਹਮਣੇ ਆਉਂਦੀ ਹੈ, ਵੱਡੇ ਲੈਵਲ ਤੇ ਤਸਕਰੀ ਜਿਹੜੀ ਹੈ ਹੁੰਦੀ ਹੈ। ਸੋ ਅਗਲੀ ਖਬਰ ਰੋਜ਼ਾਨਾ ਸਪੋਕਸਮੈਨ ਦੇ ਵਿੱਚ ਛਪੀ ਹੈ, ਸਫਾ ਪਹਿਲੇ ਤੇ, ਪ੍ਰਧਾਨ ਮੰਤਰੀ ਤੇ ਖੇਤੀ ਮੰਤਰੀ ਦੇ ਬਿਆਨਾਂ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਨਵਪ੍ਰੀਤ, ਇਹ ਬਿਆਨ ਜਾਰੀ ਕੀਤਾ ਹੈ ਬੀਕੇਯੂ ਦੇ ਪ੍ਰਧਾਨ ਰਾਜੇਵਾਲ ਨੇ। ਜੀ ਹਾਂ, ਬਲਬੀਰ ਸਿੰਘ ਰਾਜੇਵਾਲ ਨੇ ਇਹ ਬਿਆਨ ਜਾਰੀ ਕੀਤਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਂ ਫਿਰ ਖੇਤੀਬਾੜੀ ਮੰਤਰੀ ਜੋ ਵੀ ਬਿਆਨ ਦਿੰਦੇ ਨੇ ਉਸ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਉਹਨਾਂ ਦਾ ਕਹਿਣਾ ਕਿ ਗਿਆਰਾਂ ਮੀਟਿੰਗਾਂ ਹੋ ਚੁੱਕੀਆਂ ਕਿਸਾਨਾਂ ਦੇ ਕਰਕੇ, ਕਿਸਾਨਾਂ ਦੇ ਮੁੱਦੇ ਤੇ ਖੇਤੀਬਾੜੀ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਲਈ, ਲੇਕਿਨ ਕੋਈ ਵੀ ਸਿੱਟਾ ਜਿਹੜਾ ਨਹੀਂ ਨਿਕਲਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਲਈ ਸਰਕਾਰ ਤਿਆਰ ਹੈ, ਤੇ ਉਹਨਾਂ ਦਾ ਇਹ ਕਹਿਣਾ ਕਿ ਗਿਆਰਾਂ ਮੀਟਿੰਗਾਂ ਹੋ ਚੁੱਕੀਆਂ ਨੇ, ਖੇਤੀ ਕਾਨੂੰਨਾਂ ਨੂੰ ਲੈ ਕੇ ਆਪਣੇ ਸਾਰੇ ਤੱਥ ਜਿਹੜੇ ਆ ਉਹ ਪੇਸ਼ ਕਰ ਚੁੱਕੇ ਨੇ, ਸਾਰੇ ਗੱਲਾਂ ਜਿਹੜੀਆਂ ਸਾਬਿਤ ਕੀਤੀਆਂ ਜਾ ਚੁੱਕੀਆਂ ਕਿ ਕਿਉਂ ਇਹ ਖੇਤੀ ਕਾਨੂੰਨ ਕਿਸਾਨਾਂ ਦੇ ਹੱਕ ਵਿੱਚ ਨਹੀਂ ਹੈਗੇ ਤੇ ਕਿਉਂ ਕਿਸਾਨ ਚਾਹੁੰਦੇ ਨੇ ਕਿ ਇਹਨਾਂ ਨੂੰ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ। ਸੋ ਹੁਣ ਉਹਨਾਂ ਨੇ ਮੰਗ ਕੀਤੀ ਹੈ ਕਿ ਜੋ ਵੀ ਮੀਟਿੰਗਾਂ ਦੀ ਵੀਡੀਓ ਰਿਕਾਰਡਿੰਗ ਹੁੰਦੀ ਹੈ ਉਸ ਨੂੰ ਪਬਲਿਕ ਕੀਤਾ ਜਾਵੇ, ਉਸ ਨੂੰ ਜਨਤਕ ਕੀਤਾ ਜਾਵੇ।
ਬਿਲਕੁਲ ਤਮੰਨਾ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਪ੍ਰਧਾਨ ਮੰਤਰੀ ਤੇ ਖੇਤੀ ਮੰਤਰੀ ਦੇ ਬਿਆਨਾਂ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਲੱਭ ਰਹੀ, ਜੋ ਕਿ ਸੰਯੁਕਤ ਕਿਸਾਨ ਮੋਰਚਾ ਦੇ ਸੀਨੀਅਰ ਲੀਡਰ ਨੇ ਬਲਬੀਰ ਸਿੰਘ ਰਾਜੇਵਾਲ, ਉਹਨਾਂ ਨੇ ਗੱਲ ਕਹੀ ਹੈ, ਕਿਉਂਕਿ ਆਲਰੇਡੀ ਪਹਿਲਾਂ ਗਿਆਰਾਂ ਮੀਟਿੰਗਾਂ ਹੋ ਚੁੱਕੀਆਂ ਨੇ।
ਜੀ
ਤੇ ਥੋੜਾ ਜਿਹਾ ਆਪਾਂ ਦੱਸਣਾ ਚਾਹਾਂਗੇ ਦਰਸ਼ਕਾਂ ਨੂੰ ਕਿ ਲਾਸਟ ਮੀਟਿੰਗ ਜਿਹੜੀ ਹੋਈ ਸੀਗੀ ਉਹ ਤਕਰੀਬਨ ਬਾਈ ਜਨਵਰੀ ਨੂੰ ਹੋਈ ਸੀ।
ਜੀ
ਸੋ ਤਕਰੀਬਨ ਹੁਣ ਪੰਜ ਛੇ ਮਹੀਨਿਆਂ ਦਾ ਵਕਫਾ ਪੈ ਚੁੱਕਾ ਹੈ, ਉਸ ਤੋਂ ਬਾਅਦ ਕੋਈ ਦੁਬਾਰਾ ਮੀਟਿੰਗ ਵੀ ਨਹੀਂ ਰੱਖੀ ਗਈ ਹੈ। ਲੇਕਿਨ ਹੁਣ ਰਾਜੇਵਾਲ ਨੇ ਕਿਹਾ ਕਿ ਜਿਹੜਾ ਇਹਦੇ ਵਿੱਚ ਘੱਟੋ ਘੱਟ ਜਿਹੜੀ ਵਰਚੁਅਲ ਜਿਹੜੀ ਹੋਈਆਂ ਸੀਗੀਆਂ, ਵੀਡੀਓ ਰਿਕਾਰਡਿੰਗ ਜਿਹੜੀਆਂ ਹੋਈਆਂ ਸੀਗੀਆਂ, ਉਹ ਘੱਟੋ ਘੱਟ ਲੋਕਾਂ ਨੂੰ ਜਨਤਕ ਕੀਤੀਆਂ ਜਾਣ, ਤਾਂ ਕਿ ਆਮ ਨਾਗਰਿਕ ਨੂੰ, ਆਮ ਕਿਸਾਨ ਨੂੰ, ਲੋਕਾਂ ਨੂੰ, ਭਾਰਤ ਵਾਸੀਆਂ ਨੂੰ ਪਤਾ ਲੱਗ ਸਕੇ ਕਿ ਜੋ ਗਿਆਰਾਂ ਮੀਟਿੰਗਾਂ ਹੋਈਆਂ ਨੇ ਉਹਦੀ ਵੀਡੀਓ ਰਿਕਾਰਡਿੰਗ ਵਿੱਚ ਕਲੀਅਰ ਹੋ ਜਾਊਗਾ ਕਿ ਕੀ ਕੀ ਗੱਲਾਂ ਹੋਈਆਂ ਨੇ।
ਜੀ
ਕਿਸਾਨਾਂ ਨੇ ਆਪਣੇ ਵੱਲੋਂ ਕੀ ਕੀ ਪੱਖ ਰੱਖਿਆ ਤੇ ਜੋ ਕੇਂਦਰੀ ਮੰਤਰੀ ਨੇ ਜਾਂ ਆਪਣੇ ਐਗਰੀਕਲਚਰ ਮੰਤਰੀ ਨੇ, ਉਹਨੇ ਪੀਐਮ ਦੇ ਬੇਸ ਤੇ ਰਿਪਰੈਜ਼ੈਂਟ ਕਰਦਿਆਂ ਹੋਇਆਂ ਕੀ ਕੀ ਪੱਖ ਰੱਖਿਆ, ਜਿਸ ਕਰਕੇ ਹਲੇ ਤੱਕ ਕੋਈ ਵੀ ਇਹਨਾਂ ਵਿੱਚ ਰਾਜੀਨਾਮਾ ਨਹੀਂ ਹੋਇਆ, ਕਿਸੇ ਵੀ ਜਗ੍ਹਾ ਤੇ ਆ ਕੇ ਇੱਕ ਦੂਜੇ ਦੇ ਨਾਲ ਇਹ ਇੱਕ ਦੂਜੇ ਦੀ ਗੱਲਾਂ ਨੂੰ ਕਬੂਲ ਨਹੀਂ ਕਰ ਪਾਇਆ।
ਜੀ
ਇੱਥੇ ਆਪਾਂ ਦੱਸਣਾ ਚਾਹਾਂਗੇ ਕਿ ਜੋ ਆਪਣੇ ਬਲਬੀਰ ਸਿੰਘ ਰਾਜੇਵਾਲ ਨੇ ਸੰਯੁਕਤ ਕਿਸਾਨ ਮੋਰਚਾ ਤੋਂ, ਉਹਨਾਂ ਨੇ ਕਲੀਅਰ ਕੀਤਾ ਕਿ ਜਿਹੜੇ ਇਹ ਤਿੰਨ ਕਾਲੇ ਕਾਨੂੰਨ ਨੇ, ਇਹ ਕਿਸਾਨ ਅਤੇ ਦੇਸ਼ ਨੂੰ ਖਰਾਬ ਕਰਨ ਵਾਲੇ ਆ, ਲੇਕਿਨ ਇਹ ਕਾਰਪੋਰੇਟ ਜਿਹੜਾ ਆਪਣੇ ਘਰਾਨਾ ਉਹਦੀ ਪੱਖ ਪੂਰਦੇ ਆ।
ਜੀ
ਸੋ ਇਹ ਜਿਹੜੇ ਕਾਰਪੋਰੇਟ ਘਰਾਣੇ ਨੂੰ ਪੱਖ ਪੂਰਦੇ ਪਏ, ਉਹਨਾਂ ਨੇ ਦੱਸਿਆ ਕਿ ਖੇਤੀ ਬਹੁਤ ਜ਼ਿਆਦਾ ਹੁਣ ਅੱਗੇ ਵਾਸਤੇ ਲਾਹੇਵੰਦ ਧੰਦਾ ਨਹੀਂ ਰਹਿ ਰਿਹਾ ਜਿਸ ਤਰ੍ਹਾਂ ਦੇ ਕਾਨੂੰਨ ਲੈ ਕੇ ਆ ਰਿਹਾ, ਕਿਉਂਕਿ ਤਕਰੀਬਨ ਸਾਢੇ ਪੰਜ ਰੁਪਏ ਤੋਂ ਛੇ ਰੁਪਏ ਤੱਕ ਡੀਜ਼ਲ ਦੇ ਰੇਟ ਮਹਿੰਗੇ ਹੋ ਚੁੱਕੇ ਆ। ਸਿਰਫ ਇੱਕ ਡੀਏਪੀ ਹੈ ਜਿਹਦੇ ਦੁਆਰਾ ਥੋੜ੍ਹੇ ਜਿਹੇ ਇਹਨੇ ਕੀਮਤਾਂ ਵਾਪਸ ਲਈਆਂ ਨੇ। ਬਾਕੀ ਚਾਹੇ ਆਪਾਂ ਫਾਸਫੇਟ ਦੀ ਗੱਲ ਕਰੀਏ, ਐਨਕੇਪੀ ਦੀ ਆਪਾਂ ਗੱਲ ਕਰੀਏ, ਤੇ ਉਹਦੇ ਵਿੱਚ ਕਿਤੇ ਨਾ ਕਿਤੇ ਭਾਵੇਂ ਪੋਟਾਸ਼ ਦੀ ਗੱਲ ਕਰੀਏ, ਉਹਨਾਂ ਦੇ ਰੇਟ ਚਾਲੀ ਤੋਂ ਪੰਤਾਲੀ ਪਰਸੈਂਟ ਵਧੇ ਹੀ ਨੇ।
ਜੀ
ਸੋ ਖੇਤੀ ਦੇ ਵਿੱਚ ਪੈਸੇ ਜਿਹੜੀ ਇਨਪੁਟ ਹੁੰਦੀ ਹੈ ਹੁਣ ਜ਼ਿਆਦਾ ਹੋ ਰਹੀ ਹੈ। ਈਵਨ ਰਾਜੇਵਾਲ ਨੇ ਇਹ ਵੀ ਦੱਸਿਆ ਕਿ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਹੈ, ਉਹਨਾਂ ਨੇ ਵੀ ਜਿਹੜਾ ਕੋਈ ਆਪਣੇ ਮੁੱਲ ਤੈਅ ਕੀਤਾ ਸੀ ਝੋਨੇ ਦਾ, ਉਹ ਅਠਾਈ ਸੌ ਅੱਸੀ ਰੁਪਏ ਤੈਅ ਕੀਤਾ, ਲੇਕਿਨ ਜੋ ਸਰਕਾਰਾਂ ਵੱਲੋਂ ਕਿਹਾ ਜਾ ਰਿਹਾ ਉੱਨੀ ਸੌ ਸੱਠ ਰੁਪਏ ਕਿਹਾ ਜਾ ਰਿਹਾ। ਤਾਂ ਉਹ ਆਪ ਕਨਫਿਊਜ਼ ਨੇ ਕਿ ਉਹ ਕਿਹਦੀ ਮੰਨਣ, ਵੀ ਆਪਣੇ ਖੇਤੀਬਾੜੀ ਮਾਹਰਾਂ ਦੀ ਮੰਨਣ ਜਾਂ ਜਿਹੜੇ ਸਰਕਾਰ ਹੈਗੀ ਹੈ ਸਰਕਾਰ ਦੀ ਮੰਨਣ।
ਜੀ ਬਿਲਕੁਲ
ਸੋ ਕਿਤੇ ਨਾ ਕਿਤੇ ਹਲੇ ਵੀ ਜੋ ਕਿਸਾਨ ਜਥੇਬੰਦੀਆਂ ਨੇ ਉਹ ਹਲੇ ਵੀ ਆਪਣੀ ਗੱਲ ਤੇ ਅੜੀਆਂ ਹੋਈਆਂ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਨੇ ਇਹ ਕਿਤੇ ਨਾ ਕਿਤੇ ਭਾਰਤ ਵਾਸਤੇ, ਦੇਸ਼ ਵਾਸਤੇ ਤੇ ਦੇਸ਼ ਦੀ ਕਿਸਾਨੀ ਵਾਸਤੇ ਮਾੜੇ ਨੇ।
ਜੀ ਬਿਲਕੁਲ ਨਾ, ਇੱਕ ਕੈਬਿਨ ਦੇ ਵਿੱਚ ਬੈਠ ਕੇ ਕਿਉਂਕਿ ਮੀਟਿੰਗ ਕਰ ਲਈ ਜਾਂਦੀ ਹੈ, ਸੋ ਉਹਨਾਂ ਦਾ ਇਹ ਕਹਿਣਾ ਕਿ ਮੀਟਿੰਗ ਦੀ ਜਿਹੜੀ ਵੀਡੀਓ ਰਿਕਾਰਡਿੰਗ ਹੈ ਉਹ ਜਨਤਕ ਕੀਤੀ ਜਾਵੇ। ਅਜਿਹੇ ਦੇ ਵਿੱਚ ਜ਼ਰੂਰੀ ਵੀ ਹੋ ਜਾਂਦਾ ਇਹੋ ਜਿਹੀ ਮੰਗ ਕਰਨਾ, ਕਿਉਂਕਿ ਕਿਉਂਕਿ ਕੌਨਫੀਡੈਂਸ਼ੀਅਲ ਲੇਕਿਨ ਇੱਕ ਪਾਸੇ ਹੁੰਦਾ, ਲੇਕਿਨ ਦੂਜੇ ਪਾਸੇ ਇਹ ਮੰਗ ਕਰਨਾ ਜ਼ਰੂਰੀ ਇਸ ਲਈ ਹੋ ਜਾਂਦਾ ਕਿਉਂਕਿ ਨਵਪ੍ਰੀਤ, ਕਈ ਮਹੀਨਿਆਂ ਤੋਂ ਕਿਸਾਨ ਜਿਹੜੇ ਹੈ ਮੀਂਹ, ਨੇਰੀ, ਝੱਖੜ, ਧੁੱਪ, ਗਰਮੀ ਸਭ ਕੁਝ ਝੇਲਦੇ ਹੋਏ ਉਹ ਦਿੱਲੀ ਦੇ ਬਾਰਡਰਾਂ ਤੇ ਡਟੇ ਹੋਏ ਨੇ, ਲੇਕਿਨ ਜੋ ਵੀ ਗੱਲਾਂ ਕੀਤੀਆਂ ਜਾ ਰਹੀਆਂ, ਗੱਲ ਉੱਥੇ ਦੀ ਉੱਥੇ ਹੀ ਖੜੀ ਹੈ। ਮਾਮਲਾ ਜਿਹੜਾ ਉਹਨਾਂ ਦਾ ਰੋਕ ਮੰਗਾਂ ਜਿਹੜੀਆਂ ਨੇ ਉੱਥੇ ਦੀ ਉੱਥੇ ਹੀ ਖੜੀ ਹੈ, ਕੋਈ ਵੀ ਹੱਲ ਇਸ ਮੁੱਦੇ ਤੇ ਹਾਲੇ ਤੱਕ ਦੇਖਣ ਨੂੰ ਨਹੀਂ ਮਿਲਿਆ। ਸੋ ਅਗਲੀ ਖਬਰ ਦੇ ਵੱਲ ਰੁਖ ਕਰਦੇ ਹਾਂ। ਰੋਜ਼ਾਨਾ ਸਪੋਕਸਮੈਨ ਦੇ ਸਫਾ ਤਿੰਨ ਤੇ ਛਪੀ ਹੈ, ਦੱਸਦੀ ਖਬਰ ਹੈ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਸਕੂਲ ਸਿੱਖਿਆ ਵਿਭਾਗ ਨੂੰ ਸਰਕਾਰੀ ਸਕੂਲਾਂ 'ਚ ਵਿਦੇਸ਼ੀ ਭਾਸ਼ਾਵਾਂ ਪੜ੍ਹਾਉਣ ਦੇ ਲਈ ਸੰਭਾਵਨਾ ਤਲਾਸ਼ਣ ਦੇ ਲਈ ਕਿਹਾ ਗਿਆ। ਦੱਸ ਦਈਏ ਕਿ ਸਕੂਲ ਸਿੱਖਿਆ ਵਿੱਚ ਪੰਜਾਬ ਨੂੰ ਅੱਵਲ ਦਰਜੇ ਦਾ ਸੂਬਾ ਬਣਾਉਣ ਦੇ ਲਈ ਅਧਿਆਪਕਾਂ ਨੂੰ ਉਹਨਾਂ ਨੇ ਵਧਾਈ ਵੀ ਦਿੱਤੀ ਹੈ। ਸੋ ਨਵਪ੍ਰੀਤ, ਬੀਤੇ ਕੁਝ ਦਿਨਾਂ ਪਹਿਲਾਂ ਅਸੀਂ ਦੇਖਿਆ ਸੀ ਕਿ ਪੰਜਾਬ ਨੂੰ ਪੰਜ ਜ਼ਿਲ੍ਹਿਆਂ ਦੇ ਵਿੱਚ, ਰਾਜਾਂ ਦੇ ਵਿੱਚ ਸ਼ਾਮਲ ਕੀਤਾ ਗਿਆ, ਜਿਨ੍ਹਾਂ ਵਿੱਚ ਗੁਜਰਾਤ, ਰਾਜਸਥਾਨ ਵੀ ਸੀਗੇ, ਜਿਨ੍ਹਾਂ ਨੂੰ ਕਿ ਸੂਬਾ ਮੰਨਿਆ ਗਿਆ ਕਿ ਜਿਨ੍ਹਾਂ ਨੇ ਆਪਣੇ ਡਿਵੈਲਪਮੈਂਟ ਕੀਤੀ ਹੈ ਸਿੱਖਿਆ ਦੇ ਖੇਤਰ ਦੇ ਵਿੱਚ। ਤੇ ਹੁਣ ਜਿਹੜਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਕਿ ਬੱਚਿਆਂ ਦੇ ਲਈ ਵਧੀਆ ਰੋਜ਼ਗਾਰ ਜਿਹੜੇ ਕਰੀਅਰ ਆਪਸ਼ਨਸ ਜਿਹੜੇ ਆ ਉਹ ਬਣ ਪਾਣਗੇ, ਇਸ ਲਈ ਵਿਦੇਸ਼ਾਂ ਵਿੱਚ ਜਾ ਕੇ ਉਹਨਾਂ ਨੂੰ ਵਧੀਆ ਰੋਜ਼ਗਾਰ ਮਿਲ ਸਕਣ, ਉਹਨਾਂ ਦੇ ਕਰੀਅਰ ਆਪਸ਼ਨਸ ਖੁੱਲ ਸਕਣ। ਇਸ ਨੂੰ ਦੇਖਦੇ ਹੋਏ ਉਹਨਾਂ ਨੇ ਕਿਹਾ ਕਿ ਅੰਗਰੇਜ਼ੀ ਭਾਸ਼ਾ ਆਲਰੇਡੀ ਸਕੂਲਾਂ 'ਚ ਪੜ੍ਹਾਈ ਜਾ ਰਹੀ ਹੈ ਤੇ ਪੰਜਾਬੀ ਮਾਤ ਭਾਸ਼ਾ ਤਾਂ ਹੈ ਹੀ ਹੈ, ਇਸ ਦੇ ਨਾਲ ਅਗਰ ਹੋਰ ਵੀ ਉਰਦੂ, ਫ੍ਰੈਂਚ ਵਰਗੀਆਂ ਭਾਸ਼ਾਵਾਂ ਸਕੂਲਾਂ 'ਚ ਪੜ੍ਹਾਈਆਂ ਜਾਣਗੀਆਂ, ਬੱਚੇ ਸਿੱਖਣਗੇ ਤੇ ਆਉਣ ਵਾਲੇ ਟਾਈਮ ਵਿੱਚ ਉਹਨਾਂ ਨੂੰ ਵਧੀਆ ਜਿਹੜੇ ਕਰੀਅਰ ਆਪਸ਼ਨਸ ਨੇ, ਉਹਨਾਂ ਦਾ ਕਰੀਅਰ ਜਿਹੜਾ ਵਧੀਆ ਖੁੱਲ ਪਾਏਗਾ।
ਬਿਲਕੁਲ ਤਮੰਨਾ, ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਨੇ ਇਸ ਗੱਲ ਨੂੰ ਸਪੋਰਟ ਕੀਤਾ ਕਿ ਜਿਹੜੀਆਂ ਫੋਰਨ ਲੈਂਗੁਏਜਸ ਨੇ ਉਹਦੇ ਵਿੱਚ ਆਪਾਂ ਲੈ ਕੇ ਚੱਲਦੇ ਹਾਂ, ਜਿਵੇਂ ਚੀਨੀ ਹੋ ਗਈ, ਅਰੈਬਿਕ ਹੋ ਗਈ ਜਾਂ ਫ੍ਰੈਂਚ ਲੈਂਗੁਏਜ ਹੋ ਗਈ, ਵੀ ਇਹਨਾਂ ਨੂੰ ਵੀ ਜਿਹੜੇ ਪਾਠ्यक्रम ਹੁੰਦੇ ਨੇ ਜਾਂ ਇਹਨੂੰ ਇੱਕ ਐਡੀਸ਼ਨਲ ਆਪਾਂ ਵਿਸ਼ਾ ਕਹਿ ਦਿੰਦੇ ਹਾਂ, ਐਡੀਸ਼ਨਲ ਸਬਜੈਕਟ ਕਹਿ ਦਿੰਦੇ ਹਾਂ, ਤਾਂ ਉਹਦੇ ਤੌਰ ਤੇ ਇਹਨੂੰ ਇੰਕਲੂਡ ਕੀਤਾ ਜਾਣਾ ਚਾਹੀਦਾ, ਕਿਉਂਕਿ ਰੀਜ਼ਨ ਹੈ ਵੀ ਥੋੜਾ ਫਾਰ ਸਾਈਟਡ ਸੋਚ ਕੇ ਚੱਲੇ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਕਾਫੀ ਜ਼ਿਆਦਾ ਮਾਈਗ੍ਰੇਟ ਕਰਦੇ ਨੇ ਇੱਕ ਸੂਬੇ ਦੂਜੇ ਸੂਬੇ, ਇੱਕ ਦੇਸ਼ ਤੋਂ ਦੂਸਰੇ ਦੇਸ਼ਾਂ ਤੇ ਕੰਮ ਕਰਨ ਵਾਸਤੇ ਜਾਂਦੇ ਨੇ।
ਜੀ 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 ਜੀ
ਸੋ ਉਹਨਾਂ ਨੇ ਕਿਹਾ ਕਿ ਜੇ ਤਿੰਨ ਚਾਰ ਇੰਟਰਨੈਸ਼ਨਲ ਲੈਂਗੁਏਜ ਦਾ ਬੰਦਾ ਇਨ ਟੱਚ ਹੋਊਗਾ ਤਾਂ ਉਹਨੂੰ ਕਿਸੇ ਹੋਰ ਮੁਲਕ ਵਿੱਚ ਜਾ ਕੇ ਰੋਟੀ ਕਮਾਉਣ 'ਚ ਆਸਾਨੀ ਹੋਊਗੀ। ਇਸੇ ਕਰਕੇ ਉਹਨਾਂ ਨੇ ਕਿਹਾ, ਕਿਉਂਕਿ ਆਪਾਂ ਨਾਰਮਲੀ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਇੱਥੇ ਪੰਜਾਬੀ ਆਪਣੀ ਮਾਂ ਭਾਸ਼ਾ ਹੈ, ਉਸ ਤੋਂ ਬਾਅਦ ਹਿੰਦੀ ਹੋ ਗਈ, ਨਾਲ ਇੰਗਲਿਸ਼ ਹੋ ਗਈ। ਸੋ ਇਹ ਤਿੰਨ ਲੈਂਗੁਏਜਸ ਨੇ ਜਿਹੜੀ ਆਪਾਂ ਮੋਸਟਲੀ ਆਪਾਂ ਯੂਜ਼ ਕਰਦੇ ਹਾਂ, ਲੇਕਿਨ ਇਹਦੇ ਨਾਲ ਜੇ ਆਪਾਂ ਚੀਨੀ, ਅਰੈਬਿਕ ਅਤੇ ਫ੍ਰੈਂਚ ਵਰਗੀਆਂ ਐਡੀਸ਼ਨਲ ਫੋਰਨ ਲੈਂਗੁਏਜਸ ਵੀ ਇੰਕਲੂਡ ਕਰਾਂਗੇ ਤਾਂ ਕਿਤੇ ਨਾ ਕਿਤੇ ਸੋਨੇ ਤੇ ਸੁਹਾਗਾ ਵੀ ਹੋ ਸਕਦਾ ਹੈ।
ਜੀ ਜੀ
ਨਾਲ ਦੇ ਨਾਲ ਉਹਨਾਂ ਨੇ ਇਸ ਇਹਨਾਂ ਐਡੀਸ਼ਨਲ ਭਾਸ਼ਾਵਾਂ ਦੇ ਨਾਲ ਨਾਲ ਉਹਨਾਂ ਨੇ ਖੇਡਾਂ ਤੇ ਵੀ ਜ਼ੋਰ ਦਿੱਤਾ ਸੀਗਾ। ਉਹਨਾਂ ਨੇ ਇਹ ਵੀ ਕਿਹਾ ਕਿ ਖੇਡਾਂ ਦੇ ਪ੍ਰਤੀ ਵੀ ਰੁਚੀ ਵਧਣੀ ਚਾਹੀਦੀ ਹੈ, ਕਿਉਂਕਿ ਉਹਦੇ ਨਾਲ ਇੱਕ ਬੰਦਾ ਮਾਨਸਿਕ ਅਤੇ ਸਰੀਰਕ ਤੌਰ ਤੇ ਤਕੜਾ ਵੀ ਰਹਿੰਦਾ ਤੇ ਕਿਤੇ ਨਾ ਕਿਤੇ ਜਿਹੜੀ ਖੇਡਾਂ ਨੇ ਇਹ ਬੰਦੇ ਵਿੱਚ ਅਨੁਸ਼ਾਸਨ ਅਤੇ ਲੀਡਰਸ਼ਿਪ ਵਰਗੀਆਂ ਕੁਆਲਿਟੀਆਂ ਵੀ ਪੈਦਾ ਕਰਦੀਆਂ ਨੇ।
ਜੀ ਜੀ ਬਿਲਕੁਲ। ਅਗਲੀ ਖਬਰ ਹੈ ਜਗਬਾਣੀ ਦੇ ਸਫਾ ਛੇ ਤੇ ਛਪੀ ਹੈ, ਵੈਕਸੀਨ ਲੱਗੇ ਤਾਂ ਕੁਆਰੰਟਾਈਨ ਤੋਂ ਮਿਲੇਗੀ ਛੂਟ। ਜੀ ਹਾਂ, ਹੁਣ ਕੈਨੇਡਾ ਦਾ ਸੁਪਨਾ ਦੇਖਣ ਵਾਲੇ ਵਿਦਿਆਰਥੀਆਂ ਦੇ ਲਈ ਜੋ ਉੱਥੇ ਜਾ ਕੇ ਪੜ੍ਹਨਾ ਚਾਹੁੰਦੇ ਨੇ, ਰੋਜ਼ਗਾਰ ਚਾਹੁੰਦੇ ਨੇ, ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਸੈਟਲ ਕਰਨ ਦੇ ਇੱਛੁਕ ਨੇ, ਉਹਨਾਂ ਦੇ ਲਈ ਇੱਕ ਖੁਸ਼ੀ ਦੀ ਖਬਰ ਸਾਹਮਣੇ ਆਈ ਹੈ, ਕਿਉਂਕਿ ਕਰੋਨਾ ਮਹਾਮਾਰੀ ਦੇ ਮੱਦੇਨਜ਼ਰ ਵੈਕਸੀਨੇਸ਼ਨ ਬੇਹੱਦ ਜ਼ਰੂਰੀ ਕਰ ਦਿੱਤੀ ਗਈ ਹੈ ਤੇ ਜਿਸ ਦੇ ਚੱਲਦਿਆਂ ਹੁਣ ਉਹਨਾਂ ਨੇ ਕਿਹਾ ਹੈ ਕਿ ਸਰਕਾਰ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਵੈਕਸੀਨ ਦੇ ਦੋਨੋਂ ਡੋਜ਼ ਬੱਚਿਆਂ ਨੂੰ ਲੱਗੇ ਹੋਣਗੇ ਨਵਪ੍ਰੀਤ, ਤਾਂ ਉਹਨਾਂ ਨੂੰ ਕੈਨੇਡਾ ਜਾ ਕੇ ਕੁਆਰੰਟਾਈਨ ਹੋਣਾ ਨਹੀਂ ਪਵੇਗਾ। ਹਾਲਾਂਕਿ ਉੱਥੇ ਤੁਹਾਡਾ ਜਾ ਕੇ ਇੱਕ R T P C R test ਉਹ ਜ਼ਰੂਰ ਹੋਵੇਗਾ। ਜੇਕਰ ਉਹ ਟੈਸਟ ਦੀ ਰਿਪੋਰਟ ਨੈਗੇਟਿਵ ਆਂਦੀ ਹੈ ਤਾਂ ਚੌਦਾਂ ਦਿਨ ਦਾ, ਬਲਕਿ ਸਤਾਰਾਂ ਦਿਨ ਦਾ ਜਿਹੜਾ ਕੁਆਰੰਟਾਈਨ ਪੀਰੀਅਡ ਹੈ, ਕਿਉਂਕਿ ਤਿੰਨ ਦਿਨ ਹੋਟਲ 'ਚ ਰਹਿਣਾ ਹੁੰਦਾ ਔਰ ਚੌਦਾਂ ਦਿਨ ਕੁਆਰੰਟਾਈਨ ਰਹਿਣਾ ਹੁੰਦਾ ਹੈ, ਸੋ ਸਤਾਰਾਂ ਦਿਨ ਦਾ ਜਿਹੜਾ ਪੀਰੀਅਡ ਹੈ ਨਹੀਂ ਹੋਏਗਾ। ਲੇਕਿਨ ਜੇਕਰ ਇਹਦੇ ਤੁਹਾਡੀ ਰਿਪੋਰਟ ਜਿਹੜੀ ਉਹ ਪੋਜ਼ਿਟਿਵ ਆ ਜਾਂਦੀ ਹੈ ਤੇ ਤੁਹਾਨੂੰ ਚੌਦਾਂ ਦਿਨ ਦਾ ਕੁਆਰੰਟਾਈਨ ਜਿਹੜਾ ਉਸੇ ਤਰ੍ਹਾਂ ਲਗਾਉਣਾ ਵੀ ਪਵੇਗਾ।
ਬਿਲਕੁਲ ਤਮੰਨਾ, ਇਹਦੇ ਨਾਲ ਕਿਤੇ ਨਾ ਕਿਤੇ ਥੋੜੀ ਜਿਹੜੀ ਇਮੀਗ੍ਰੇਸ਼ਨ ਇੰਡਸਟਰੀ ਹੈ ਜਾਂ ਜਿਹੜੀ ਸਟੂਡੈਂਟ ਵੀਜ਼ਾ ਇੰਡਸਟਰੀ ਹੈਗੀ ਹੈ, ਉਹਨੂੰ ਥੋੜਾ ਬੂਮ ਮਿਲੂਗਾ।
ਜੀ ਜੀ
ਉਹ ਪਿਛਲੇ ਸਵਾ ਸਾਲ ਡੇਢ ਸਾਲ ਦੀ ਆਪਾਂ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਡਾਊਨ ਹੋਇਆ ਹੋਇਆ ਸੀ ਸਾਰਾ ਕੰਮ ਇਹ ਬਿਜ਼ਨਸ ਵਗੈਰਾ। ਸੋ ਹੁਣ ਕੈਨੇਡਾ ਦੀ ਆਪਣੀ ਸਰਕਾਰ ਨੇ ਕਿਹਾ ਕਿ ਜਿਹੜੇ ਵੀ ਵਿਦਿਆਰਥੀ ਬਾਹਰ ਆਣਗੇ, ਜਿਨ੍ਹਾਂ ਨੂੰ ਦੋਨੋਂ ਡੋਜ਼ਾਂ ਵੈਕਸੀਨੇਸ਼ਨ ਦੀਆਂ, ਆਪਾਂ ਐਗਜ਼ਾਮਪਲ ਲੈ ਕੇ ਚੱਲਦੇ ਹਾਂ, ਜੇ ਕੋਵਾਸ਼ੀਲਡ ਵੈਕਸੀਨੇਸ਼ਨ ਹੈ, ਜੇ ਉਹਦੀਆਂ ਤੁਸੀਂ ਦੋਨੋਂ ਡੋਜ਼ਾਂ ਲਵਾਈਆਂ ਹੋਣਗੀਆਂ ਤਾਂ ਤੁਸੀਂ ਬਾਹਰ ਜਾ ਕੇ ਜਦੋਂ ਉੱਥੇ ਤੁਹਾਡਾ R T P C R test ਹੋਊਗਾ, ਉਸ ਤੋਂ ਬਾਅਦ ਜੇ ਤੁਹਾਡੀ ਰਿਪੋਰਟ ਨੈਗੇਟਿਵ ਆਉਂਦੀ ਹੈ ਤਾਂ ਤੁਸੀਂ ਸਿਰਫ ਤਿੰਨ ਦਿਨ ਵਾਸਤੇ ਹੋਟਲ ਦੇ ਵਿੱਚ ਰਹਿਣਾ, ਉਸ ਤੋਂ ਬਾਅਦ ਤੁਸੀਂ ਚੌਥੇ ਦਿਨ ਤੋਂ ਬਾਹਰ ਆ ਕੇ ਆਪਣਾ ਕਿਤੇ ਵੀ ਜਾ ਸਕਦੇ ਹੋ।
ਜੀ
ਨਹੀਂ ਤਾਂ ਅੱਗੇ ਹੁੰਦਾ ਸੀਗਾ ਕਿ ਤਿੰਨ ਦਿਨ ਤੁਸੀਂ ਹੋਟਲ ਦੇ ਵਿੱਚ ਰਹਿਣਾ ਤੇ ਚੌਦਾਂ ਦਿਨ ਦਾ ਕਿਸੇ ਵੀ ਸਥਾਨ ਤੇ, ਪਲੇਸ ਆਫ your choice, ਤੁਸੀਂ ਉੱਥੇ ਜਾ ਕੇ ਚੌਦਾਂ ਦਿਨ ਦਾ ਯਾਨੀ ਕਿ ਦੋ ਹਫ਼ਤਿਆਂ ਦਾ ਕੁਆਰੰਟਾਈਨ ਹੋਣਾ।
ਜੀ
ਸੋ ਤਿੰਨ ਪਲੱਸ ਚੌਦਾਂ ਪਹਿਲਾਂ ਸਤਾਰਾਂ ਦਿਨ ਬਣਦੇ ਸਨ, ਲੇਕਿਨ ਹੁਣ ਜੇ ਦੋਨੋਂ ਡੋਜ਼ਾਂ ਲੱਗੀਆਂ ਹੋਣਗੀਆਂ ਤਾਂ ਸਿਰਫ ਤਿੰਨ ਦਿਨ ਹੀ ਹੋਟਲ 'ਚ ਰਹਿਣਾ ਪਊਗਾ, ਬਾਕੀ ਚੌਦਾਂ ਦਿਨ ਤੁਹਾਡੇ ਹੁਣ ਬਚ ਸਕਣਗੇ।
ਜੀ ਬਿਲਕੁਲ। ਸੋ ਅਗਲੀ ਖਬਰ Ludhiana ਸ਼ਹਿਰ ਦੇ ਨਾਲ ਸੰਬੰਧਿਤ ਹੈ। ਝੋਨੇ ਦੀ ਲੁਆਈ ਬਿਜਲੀ ਕਟਾਂ ਕਾਰਨ ਦਿੱਕਤਾਂ ਵਧੀਆਂ। ਜੀ ਹਾਂ, ਦੱਸ ਦਈਏ ਕਿ ਝੋਨੇ ਦੀ ਲੁਆਈ ਦਾ ਸਮਾਂ ਆ ਚੁੱਕਿਆ ਹੈ, ਲੇਕਿਨ ਲਗਾਤਾਰ ਬਿਜਲੀ ਦੇ ਕੱਟ ਜਿਹੜੇ ਲੱਗ ਰਹੇ ਆ ਉਸ ਤੋਂ ਲਗਾਤਾਰ ਜਿਹੜੇ ਕਿਸਾਨਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲਾਂਕਿ ਸਰਕਾਰ ਦੇ ਜਿਹੜੇ ਬਿਜਲੀ ਨੂੰ ਸਰਪਲਸ ਦੇਣ ਦੇ ਜਿਹੜੇ ਵਾਅਦੇ ਖੋਖਲੇ ਨਜ਼ਰ ਆ ਰਹੇ ਇਸ ਦੇ ਚੱਲਦਿਆਂ। ਉੱਥੇ ਨੌਕਰੀ ਦੀ ਗੱਲ ਹੋਰ ਇੱਥੇ ਮੈਂਸ਼ਨ ਕਰਨਾ ਚਾਹਾਂਗੇ ਕਿ ਜੋ ਪਾਵਰਕਾਮ ਡਿਪਾਰਟਮੈਂਟ ਦੀ ਵੱਡੀ ਅਣਗਹਿਲੀ ਸਾਹਮਣੇ ਆ ਰਹੀ ਹੈ, ਉਹਨਾਂ ਦੇ ਵੱਲੋਂ ਜੋ ਉੱਨੀ ਬਾਰਾਂ ਨੰਬਰ ਜਾਰੀ ਕੀਤਾ ਗਿਆ ਉਹ ਲਗਾਤਾਰ ਬੰਦ ਆ ਰਿਹਾ ਹੈ। ਇਨਫੈਕਟ ਇਹ ਹੁੰਦਾ ਨਵਪ੍ਰੀਤ, ਜਦੋਂ ਵੀ ਕੋਈ ਸ਼ਿਕਾਇਤਕਰਤਾ, ਕੋਈ ਕੰਜ਼ਿਊਮਰ ਆਪਣੀ ਸ਼ਿਕਾਇਤ ਕਰਨ ਲਈ ਕਾਲ ਕਰਦਾ ਹੈ, ਜਾਂ ਤਾਂ ਇਹ ਨੰਬਰ ਪਿਕ ਨਹੀਂ ਕੀਤਾ ਜਾਂਦਾ ਤੇ ਜੇਕਰ ਨੰਬਰ ਪਿਕ ਕਰ ਵੀ ਲਿਆ ਜਾਂਦਾ ਤਾਂ ਮੁਲਾਜ਼ਮ ਜਿਹੜਾ ਉਹ ਰਿਕੁਆਇਰਡ ਪਲੇਸ ਤੇ ਪਹੁੰਚਦਾ ਨਹੀਂ ਹੈ, ਸਥਾਨਕ ਪਲੇਸ ਤੇ ਪਹੁੰਚਦਾ ਨਹੀਂ ਹੈ, ਤੇ ਜਿਸ ਕਰਕੇ ਲੋਕਾਂ ਦੀਆਂ ਸ਼ਿਕਾਇਤਾਂ ਹੱਲ ਤਾਂ ਨਹੀਂ ਹੁੰਦੀਆਂ। ਲੇਕਿਨ ਦਿੱਕਤ ਵਾਲੀ ਗੱਲ ਇਹ ਹੈ ਨਵਪ੍ਰੀਤ ਕਿ ਲੋਕਾਂ ਨੂੰ ਉਹਨਾਂ ਦੇ ਮੋਬਾਈਲ ਨੰਬਰ ਤੇ ਇਹ ਸੁਨੇਹਾ ਆ ਜਾਂਦਾ ਕਿ ਸਮੱਸਿਆ ਦਾ ਹੱਲ ਜਿਹੜਾ ਹੈ ਉਹ ਹੋ ਚੁੱਕਿਆ, ਜੋ ਕਿ ਲੋਕਾਂ ਦੇ ਵਿੱਚ ਭਾਰੀ ਨਿਰਾਸ਼ਾ ਇਸ ਨੂੰ ਲੈ ਕੇ ਪਾਈ ਜਾ ਰਹੀ ਹੈ। ਕੀ ਕਹੋਗੇ?
ਬਿਲਕੁਲ ਤਮੰਨਾ, ਝੋਨੇ ਦੀ ਲੁਆਈ ਹੁਣ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਪਹਿਲਾਂ ਸਰਕਾਰਾਂ ਨੇ ਕਿਹਾ ਸੀਗਾ ਕਿ ਦਸ ਜੂਨ ਤੋਂ ਤੁਸੀਂ ਝੋਨੇ ਦੀ ਲੁਆਈ ਸ਼ੁਰੂ ਕਰ ਸਕਦੇ ਹੋ, ਲੇਕਿਨ ਜੇ ਝੋਨੇ ਦੀ ਲੁਆਈ ਹੁੰਦੀ ਹੈ, ਉਹਦੇ ਵਾਸਤੇ ਲੇਬਰ ਦੇ ਨਾਲ ਨਾਲ ਜਿਹੜੀ ਬਿਜਲੀ ਹੈ ਉਹ ਵੀ ਨਿਰਵਿਘਨ ਹੋਣੀ ਚਾਹੀਦੀ ਹੈ।
ਜੀ
ਕਿਹਾ ਗਿਆ ਸੀਗਾ ਕਿ ਜਦੋਂ ਝੋਨੇ ਦੀ ਲੁਆਈ ਸ਼ੁਰੂ ਹੋਊਗੀ ਦਸ ਜੂਨ ਤੋਂ, ਤਾਂ ਦੁਪਹਿਰੇ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ, ਯਾਨੀ ਕਿ ਅੱਠ ਘੰਟੇ ਤੁਹਾਨੂੰ ਬਿਜਲੀ ਬਿਲਕੁਲ ਮਿਲੂਗੀ ਪੂਰੀ, ਤੁਹਾਨੂੰ ਕੋਈ ਵੀ ਇੰਟਰਪਸ਼ਨ ਨਹੀਂ ਹੋਊਗੀ।
ਜੀ
ਲੇਕਿਨ ਹੈਰਾਨੀ ਵਾਲੀ ਗੱਲ ਹੋਈ ਹੈ ਕਿ ਪਹਿਲੇ ਦਿਨ ਹੀ ਇਸ ਚੀਜ਼ ਦੀ ਪੋਲ ਖੁੱਲਦੀ ਹੋਈ ਨਜ਼ਰ ਆਈ ਹੈ।
ਜੀ
ਬਾਰਾਂ ਵਜੇ ਤੋਂ ਲੈ ਕੇ ਢਾਈ ਵਜੇ ਤੱਕ, ਯਾਨੀ ਪਹਿਲੇ ਢਾਈ ਘੰਟੇ ਸਿਖਰ ਦੁਪਹਿਰ ਵਾਲੇ ਕੱਟ ਲੱਗਿਆ ਰਿਹਾ ਬਿਜਲੀ ਦਾ, ਜਿਸ ਕਰਕੇ ਕਿਸਾਨਾਂ 'ਚ ਭਾਰੀ ਨਿਰਾਸ਼ਾ ਆਈ ਹੈ, ਕਿਉਂਕਿ ਕਿਸਾਨਾਂ ਨੂੰ ਫਿਰ ਦੁਬਾਰਾ ਮਹਿੰਗੇ ਭਾਅ ਵਾਲਾ ਡੀਜ਼ਲ ਫੂਕਣਾ ਪਿਆ।
ਜੀ
ਇਹਨੂੰ ਲੈ ਕੇ ਜੇ ਆਪਾਂ ਗੱਲ ਕਰੀਏ ਤਾਂ ਜਿਹੜੀ ਘਰਖਣਾ ਦੇ ਕੋਲ Ludhiana, ਘਰਖਣਾ ਪਿੰਡ ਦੇ ਲੋਕਾਂ ਨੇ ਕੀ ਕੀਤਾ, ਕਿਸਾਨਾਂ ਨੇ ਟਰੈਕਟਰ ਟਰਾਲੀਆਂ ਸੜਕ ਤੇ ਲਾ ਕੇ ਜਾਮ ਲਗਾਇਆ।
ਜੀ
Ludhiana ਜ਼ਿਲ੍ਹਾ ਚੰਡੀਗੜ੍ਹ ਸ਼ਾਹ ਮਾਰਗ ਹੈ, ਉਹਨੂੰ ਬਲੌਕ ਕੀਤਾ ਗਿਆ ਉਹਨਾਂ ਨੇ ਰੋਸ ਵਜੋਂ, ਕਿਉਂਕਿ ਉਹਨਾਂ ਦਾ ਕਹਿਣਾ ਕਿ ਜੇ ਸਾਨੂੰ ਕਿਸਾਨੀ ਨੂੰ ਹੀ ਸਾਨੂੰ ਤੁਸੀਂ ਦੱਬੋਗੇ, ਸਾਨੂੰ ਤੁਸੀਂ ਲਾਈਟ ਪ੍ਰੋਪਰ ਨਹੀਂ ਦੋਗੇ, ਡੀਜ਼ਲ ਉਤੋਂ ਮਹਿੰਗਾ ਸਾਨੂੰ ਫੂਕਣਾ ਪਊਗਾ। ਸੋ ਕਿਤੇ ਨਾ ਕਿਤੇ ਇਹ ਕਿਸਾਨਾਂ ਵਾਸਤੇ ਮਾਰੂ ਸਥਿਤੀ ਹੋ ਸਕਦੀ ਹੈ, ਕਿਉਂਕਿ ਹੁਣ ਝੋਨੇ ਦੀ ਲੁਆਈ ਹੋਣੀ ਹੈ, ਇਹਦੇ ਵਾਸਤੇ ਲੇਬਰ ਵੀ ਬਹੁਤ ਮਹਿੰਗੀ ਹੋਈ ਹੋਈ ਹੈ, ਲੇਬਰ ਨੂੰ ਪੇ ਕਰਨਾ ਪੈਂਦਾ, ਤੇ ਜੇ ਉੱਤੋਂ ਦੀ ਮਹਿੰਗੇ ਭਾਅ ਦਾ ਡੀਜ਼ਲ ਵੀ ਉਹਨਾਂ ਨੇ ਜਨਰੇਟਰ ਚਲਾ ਕੇ ਆਪ ਹੀ ਫੂਕਣਾ, ਤੇ ਇਹਨੂੰ ਕੋਈ ਵੀ ਸਿਆਣਪ ਨਹੀਂ ਕਹੀ ਜਾਂਦੀ।
ਜੀ
ਇਹ ਕਿਤੇ ਨਾ ਕਿਤੇ ਪਾਵਰਕਾਮ ਦੇ ਉੱਪਰ ਇੱਕ ਸਵਾਲੀਆ ਨਿਸ਼ਾਨ ਖੜਾ ਕਰਦੀ ਹੈ।
ਜੀ ਬਿਲਕੁਲ। ਸੋ ਰੋਜ਼ ਦੀ ਤਰ੍ਹਾਂ ਬੁਲੇਟਿਨ ਦੇ ਅਖੀਰ ਵਿੱਚ ਨਵਪ੍ਰੀਤ ਗੱਲ ਕਰਾਂਗੇ Ludhiana ਸ਼ਹਿਰ ਦੇ ਵਿੱਚ ਕਰੋਨਾ ਮਹਾਮਾਰੀ ਦੀ ਕੀ ਸਥਿਤੀ ਹੈ, ਬੀਤੇ ਦਿਨੇ ਕਿੰਨੇ ਪੋਜ਼ਿਟਿਵ ਕੇਸਿਸ ਸਾਹਮਣੇ ਆਏ ਤੇ ਕਿੰਨੇ ਲੋਕਾਂ ਨੇ ਇਸ ਮਹਾਮਾਰੀ ਕਰਕੇ ਆਪਣੀ ਜਾਨ ਜਿਹੜੀ ਹੈ ਗਵਾ ਦਿੱਤੀ ਹੈ। ਤੇ ਦੱਸ ਦਈਏ ਕਿ ਇੱਕ ਸੌ ਚੌਂਤੀ ਪੋਜ਼ਿਟਿਵ ਮਰੀਜ਼ ਜਿਹੜੇ ਸਾਹਮਣੇ ਆਏ ਨੇ ਜੋ ਕਿ ਇਨਫੈਕਟਿਡ ਹੋ ਚੁੱਕੇ ਨੇ ਇਸ ਕਰੋਨਾ ਮਹਾਮਾਰੀ ਦੇ ਕਰਕੇ, ਤੇ ਅੱਠ ਲੋਕਾਂ ਨੇ ਆਪਣੀ ਜਾਨ ਜਿਹੜੀ ਹੈ ਇਸ ਕਰੋਨਾ ਮਹਾਮਾਰੀ ਕਰਕੇ ਗਵਾ ਦਿੱਤੀ ਹੈ। ਉੱਥੇ ਹੀ ਹਸਪਤਾਲ ਦੇ ਵਿੱਚ ਚਾਰ ਸੌ ਬਹੱਤਰ ਜਿਹੜੇ ਮਰੀਜ਼ ਨੇ ਉਹ ਭਰਤੀ ਹੋਏ ਨੇ, ਛੱਬੀ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਤੇ ਜੇਕਰ ਡਿਸਚਾਰਜ ਹੋਏ ਮਰੀਜ਼ਾਂ ਦੀ ਗੱਲ ਕਰੀਏ ਜੋ ਕਿ ਇਸ ਬਿਮਾਰੀ ਤੋਂ ਪੂਰੀ ਤਰ੍ਹਾਂ ਠੀਕ ਹੋ ਕੇ ਡਿਸਚਾਰਜ ਹੋ ਚੁੱਕੇ ਨੇ, ਤਾਂ ਉਹਨਾਂ ਦੀ ਗਿਣਤੀ ਦੋ ਸੌ ਅਠਾਰਾਂ ਦੱਸੀ ਜਾ ਰਹੀ ਹੈ। ਇਸ ਦੇ ਨਾਲ ਇਹ ਵੀ ਦੱਸ ਦਈਏ ਕਿ ਲੋਕਾਂ ਨੂੰ ਕਰੋਨਾ ਦੀ ਠੀਕ ਹੋਣ ਤੋਂ ਬਾਅਦ ਕੁਝ ਦਿੱਕਤਾਂ ਪਰੇਸ਼ਾਨੀਆਂ ਪੇਸ਼ ਆ ਰਹੀਆਂ ਨੇ, ਕੁਝ ਸਿਹਤ ਸੰਬੰਧੀ ਸਮੱਸਿਆਵਾਂ ਪੇਸ਼ ਆ ਰਹੀਆਂ ਨੇ, ਜਿਸ ਕਿਸੇ ਨੂੰ ਸਾਹ ਲੈਣ ਦੇ ਵਿੱਚ ਖਬਰ ਹੈ ਸਾਹਮਣੇ ਆ ਰਹੀ ਹੈ, ਕਿਸੇ ਨੂੰ ਸਾਹ ਲੈਣ 'ਚ ਮੁਸ਼ਕਲ ਆ ਰਹੀ ਹੈ, ਕਿਸੇ ਨੂੰ ਕਮਜ਼ੋਰੀ, ਤਾਂ ਕਿਸੇ ਨੂੰ ਦਿਲ ਦੀ ਧੜਕਣ ਜਿਹੜੀ ਹੈ ਕਿ ਉਹ ਵੱਧ ਰਹੀ ਹੈ। ਸੋ ਬੇਹੱਦ ਜ਼ਰੂਰੀ ਹੈ ਕਿ ਆਪਣੀ ਡਾਈਟ ਜਿਹੜੀ ਹੈ, ਆਪਣਾ ਲਾਈਫ ਸਟਾਈਲ ਜਿਹੜਾ ਕਰੋਨਾ ਮਹਾਮਾਰੀ ਤੇ ਬਾਅਦ ਵੀ ਠੀਕ ਹੋਣ ਤੋਂ ਬਾਅਦ ਵੀ ਉਸ ਦੇ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ, ਆਪਣੀ ਡਾਈਟ ਨੂੰ ਵਧੀਆ ਰੱਖਿਆ ਜਾਵੇ, ਹਾਈਜੀਨ ਨੂੰ ਵਧੀਆ ਰੱਖਿਆ ਜਾਵੇ ਤੇ ਆਲਾ ਦੁਆਲਾ ਸਾਫ਼ ਰੱਖਿਆ ਜਾਵੇ। ਤੇ ਕਰੋਨਾ ਮਹਾਮਾਰੀ ਸੰਬੰਧੀ ਰੋਜ਼ ਤੁਹਾਨੂੰ The Summer News ਇਹੀ ਅਪੀਲ ਕਰਦਾ ਹੈ ਕਿ ਸਰਕਾਰ ਪ੍ਰਸ਼ਾਸਨ ਦਾ ਸਹਿਯੋਗ ਕਰੋ, ਮਾਸਕ ਜ਼ਰੂਰ ਪਾ ਕੇ ਰੱਖੋ ਤੇ ਆਪਣੇ ਹੈਂਡ ਜਿਹੜੇ ਉਹ ਸੈਨੀਟਾਈਜ਼ ਕਰਦੇ ਰਹੋ। ਕੱਲ੍ਹ ਤੋਂ ਫਿਰ ਹਾਜ਼ਰ ਹੋਵਾਂਗੇ ਦੇਸ਼ ਅਤੇ ਦੁਨੀਆ ਦੀਆਂ ਤਮਾਮ ਅਹਿਮ ਖਬਰਾਂ ਦੇ ਨਾਲ। ਫਿਲਹਾਲ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।